ਦੋਸਤੋ, ਤੁਸੀਂ ਦੇਖ ਰਹੇ ਹੋ arbide punjab ਚੈਨਲ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਮੁਕੱਦਸ ਸਥਾਨ ਤੇ ਲੈ ਕੇ ਚੱਲਦੇ ਹਾਂ ਜਿਸ ਦੀ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸ਼ਰਧਾ ਹੈ। ਲੱਖਾਂ ਲੋਕ ਰੋਜ਼ਾਨਾ ਆ ਕੇ ਨਤਮਸਤਕ ਹੁੰਦੇ ਨੇ, ਆਪਣੀਆਂ ਮੁਰਾਦਾਂ ਪੂਰੀਆਂ ਕਰਦੇ ਨੇ, ਗੁਰੂ ਦੇ ਅੱਗੇ ਸਿਰ ਝੁਕਾਉਂਦੇ ਨੇ। ਇਹ ਥਾਂ ਹੈ Barnala ਜ਼ਿਲ੍ਹੇ ਦੇ ਵਿੱਚ Gurudwara Arisar Sahib. ਅਚਨਚੇਤ ਲੋਕ ਇੱਥੇ ਕਿਉਂ ਆਉਣ ਲੱਗੇ ਨੇ? ਕੀ ਵਾਕਿਆ ਹੀ ਲੋਕਾਂ ਦੀਆਂ ਉਮੀਦਾਂ, ਸੁੱਖਾਂ ਪੂਰੀਆਂ ਹੁੰਦੀਆਂ ਨੇ? ਇਹ ਇੱਕ ਉਹ ਅਜਿਹੀ ਪਵਿੱਤਰ ਥਾਂ ਹੈ ਜਿੱਥੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਹੁੰਚੇ ਸਨ। ਇਤਿਹਾਸ ਇਹ ਬਿਆਨ ਕਰਦਾ ਹੈ ਕਿ ਇਸ ਜਗ੍ਹਾ ਤੇ ਉਸ ਵੇਲੇ ਜਦੋਂ ਗੁਰੂ ਜੀ ਇਸ ਖੇਤਰ ਦੇ ਵਿੱਚੋਂ ਲੰਘ ਰਹੇ ਸੀ ਤਾਂ ਤਮਾਕੂ ਦੀ ਫਸਲ ਬੀਜੀ ਹੋਈ ਸੀ। ਤਾਂ ਗੁਰੂ ਜੀ ਜਿਸ ਘੋੜੇ ਦੇ ਉੱਪਰ ਸਵਾਰ ਸਨ, ਉਸ ਘੋੜੇ ਨੇ ਅੜੀ ਕੀਤੀ ਅਤੇ ਉਸਨੇ ਅਗਾਂਹ ਵਧਣ ਤੋਂ ਇੱਕ ਤਰ੍ਹਾਂ ਨਾਲ ਨਾ ਕਰ ਦਿੱਤੀ। ਤਾਂ ਇਹ ਉਹ ਪਵਿੱਤਰ ਥਾਂ ਹੈ ਜਿੱਥੇ ਗੁਰੂ ਜੀ ਦੇ ਚਰਨ ਪਏ ਤੇ ਗੁਰੂ ਜੀ ਇੱਥੇ ਆਏ। ਦੋਸਤੋ, ਆਸ-ਪਾਸ ਦੇ ਪਿੰਡ ਜਿਵੇਂ ਹੰਡਿਆਇਆ, ਧੌਲਾ, ਖੁੱਡੀ ਖੁਰਦ, ਖੁੱਡੀ ਕਲਾਂ ਅਤੇ ਹੋਰ ਅਨੇਕਾਂ ਹੀ ਪਿੰਡਾਂ ਦੇ ਵਿੱਚ ਜਿੰਨੇ ਵੀ ਲੋਕ ਵਸਦੇ ਨੇ, ਉਹ ਇਸ ਪਵਿੱਤਰ ਥਾਂ 'ਤੇ ਅਕਸਰ ਆਉਂਦੇ ਜਾਂਦੇ ਸੀ, ਸੁੱਖਾਂ ਸੁੱਖਦੇ ਸੀ। ਪਰ ਪਿਛਲੇ ਕਈ ਸਾਲਾਂ ਤੋਂ ਇਸ ਦੀ ਮਕਬੂਲੀਅਤ ਜਿਹੜੀ ਹੈ ਸਮੁੱਚੇ Punjab ਦੇ ਵਿੱਚ ਹੋਈ। ਅੱਜ ਜਦੋਂ ਅਸੀਂ ਦੇਖਦੇ ਹਾਂ, Punjab ਦੇ ਹੀ ਨਹੀਂ ਸਗੋਂ ਗੁਆਂਢੀ ਸੂਬਿਆਂ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਕੋਨੇ-ਕੋਨੇ ਤੋਂ ਲੋਕ ਬੱਸਾਂ ਦੇ ਰਾਹੀਂ, ਆਪਣੀਆਂ ਨਿੱਜੀ ਕਾਰਾਂ ਦੇ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਇੱਥੇ ਪਹੁੰਚਦੇ ਨੇ ਅਤੇ ਗੁਰੂ ਦੇ ਨਤਮਸਤਕ ਹੋ ਕੇ ਆਪਣੀਆਂ ਸੁੱਖਾਂ ਮੰਗਦੇ ਨੇ। ਖਾਸ ਕਰਕੇ ਪਿਛਲੇ ਦੌਰ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਜਿਨ੍ਹਾਂ ਲੋਕਾਂ ਨੇ ਇਹ ਸੁਪਨੇ ਲਏ ਸੀ ਕਿ ਸਾਡੀ ਜਿਹੜੀ ਅਗਲੀ ਧਰਤੀ ਹੈ ਉਹ ਵਿਦੇਸ਼ ਦੀ ਹੋਵੇ, ਤਾਂ ਵਿਦੇਸ਼ ਜਾਣ ਦੇ ਚਾਹਵਾਨ ਲੋਕਾਂ ਨੇ ਵੀ ਇੱਥੇ ਸੁੱਖਾਂ ਸੁੱਖੀਆਂ ਅਤੇ ਉਹ ਇਹ ਪ੍ਰਭਾਵ ਲੈ ਕੇ ਗਏ ਕਿ ਜੋ ਉਹਨਾਂ ਨੇ ਗੁਰੂ ਦੇ ਲੜ ਲੱਗ ਕੇ, ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਜੋ ਵੀ ਸੁੱਖ ਸੁੱਖੀ, ਉਹ ਉਹਨਾਂ ਦੀ ਮੁਰਾਦ ਜਿਹੜੀ ਹੈ ਉਹ ਪੂਰੀ ਹੋਈ। ਅੱਜ ਤੁਹਾਨੂੰ ਇਸ ਸਮੁੱਚੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਕੁਝ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਵੀ ਉਹ ਇੱਥੇ ਕਿਉਂ ਆਏ, ਕਿਵੇਂ ਆਏ, ਉਹ ਵੀ ਤੁਸੀਂ ਸੁਣੋਗੇ ਕਿ ਲੋਕ ਕੀ ਕਹਿੰਦੇ ਨੇ, ਉਹ ਕਿਵੇਂ ਕੀ ਕਰਨ ਆਉਂਦੇ ਨੇ ਇੱਥੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਤੁਸੀਂ ਕਰੋਗੇ।
ਇੱਥੋਂ ਦੀ ਗੁਰਦੁਆਰਾ ਦੀ ਜਿਹੜੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹਨਾਂ ਦੇ ਜਿਹੜੇ ਪ੍ਰਬੰਧਕੀ ਕਮੇਟੀ ਦੇ ਵਿੱਚ ਨੁਮਾਇੰਦੇ ਨੇਗੇ ਸਰਦਾਰ ਦਰਸ਼ਨ ਸਿੰਘ ਚੂੰਗ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ। ਉਹ ਵੀ ਤੁਸੀਂ ਸੁਣੋਗੇ ਕਿ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਕੀ ਹੈ ਇਸ ਪਵਿੱਤਰ ਥਾਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਕਿੰਨੀ ਸ਼ਰਧਾ ਅਤੇ ਕਿਵੇਂ ਲੱਖਾਂ ਲੋਕ ਜਿਹੜੇ ਹੈ ਆ ਕੇ ਇੱਥੇ ਨਤਮਸਤਕ ਹੁੰਦੇ ਨੇ। ਕਿਸ ਤਰ੍ਹਾਂ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਚਰਨ ਪਾਏ ਸੀ, ਉਸ ਪਵਿੱਤਰ ਭੂਮੀ ਨੂੰ ਕਿਵੇਂ ਭਾਗ ਲੱਗੇ ਨੇ, ਕਿਵੇਂ ਉਹ ਇਸ ਸਾਰੇ ਸਮੁੱਚੇ ਇਲਾਕੇ ਨੂੰ ਉਹਨੇ ਇਸ ਵੇਲੇ ਬੁਲੰਦੀਆਂ 'ਤੇ ਪਹੁੰਚਾ ਦਿੱਤਾ ਹੈ। ਇਹਦਾ ਭਾਵ ਜਿੱਥੇ ਗੁਰੂ ਜੀ ਦੇ ਚਰਨ ਪਵੇ ਉੱਥੋਂ ਦਾ ਏਰੀਆ ਕਿੰਨਾ ਜਿਹੜਾ ਹੈ ਬੁਲੰਦੀਆਂ 'ਤੇ ਪਹੁੰਚ ਰਿਹਾ ਹੈ, ਇਹ ਤੁਸੀਂ ਖੁਦ ਦੇਖੋਗੇ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide punjab ਤੇ ਮੈਂ ਹਾਂ ਅਮਰ ਧਾਲੀਵਾਲ। ਦੋਸਤੋ, ਇਸ ਵੇਲੇ ਆਪਾਂ ਜ਼ਿਲ੍ਹਾ Barnala ਦੇ ਪਿੰਡ ਧੌਲਾ ਸਥਿਤ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਵਿਖੇ ਪੁੱਜੇ ਹਾਂ। ਇੱਥੇ ਗੁਰਦੁਆਰਾ ਅੜੀਸਰ ਸਾਹਿਬ ਵਿਖੇ Punjab ਹੀ ਨਹੀਂ, Punjab ਤੋਂ ਬਾਹਰਲੀਆਂ ਸਟੇਟਾਂ ਤੋਂ ਵੀ ਕਾਫੀ ਲੋਕ ਸ਼ਰਧਾਲੂ ਦੇ ਤੌਰ ਤੇ ਪੁੱਜਦੇ ਨੇ ਤੇ ਹਰ ਤਰ੍ਹਾਂ ਦੀਆਂ ਸੁੱਖਾਂ ਉਹਨਾਂ ਦੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਇੱਕ ਵਾਰ ਤਾਂ ਇੱਥੋਂ ਤੱਕ ਵੀ ਗੱਲ ਚੱਲੀ ਸੀਗੀ ਕਿ ਕੈਨੇਡਾ ਜਾਣ ਵਾਲੇ ਹਜ਼ਾਰਾਂ ਵਿਦਿਆਰਥੀ ਵਾਇਆ ਅੜੀਸਰ ਸਾਹਿਬ ਕੈਨੇਡਾ ਪਹੁੰਚਦੇ ਸਨ। ਗੱਲਬਾਤ ਕਰਾਂਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਸੰਬੰਧਿਤ ਇੱਥੋਂ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਜੀ ਨਾਲ। ਦਰਸ਼ਨ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
Thank you.
Darshan Singh ji, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇਹ ਜਿਹੜਾ ਗੁਰਦੁਆਰਾ ਅੜੀਸਰ ਸਾਹਿਬ ਹੈ, ਇਹਦਾ ਇਤਿਹਾਸ ਕੀ ਹੈ? ਆਮ ਤੌਰ ਤੇ ਦੇਖਿਆ ਗਿਆ ਇਤਿਹਾਸ ਬਾਰੇ ਕੁਝ ਲੋਕ ਸਹਿਮਤ ਵੀ ਹੈ, ਅਸਹਿਮਤ ਵੀ ਨਹੀਂ, ਪਰ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਪੁੱਜੇ ਸਨ ਜਾਂ ਨਹੀਂ ਪੁੱਜੇ ਸਨ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਤਿਹਾਸ ਗੁਰਦੁਆਰਾ ਅੜੀਸਰ ਸਾਹਿਬ ਦਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ
ਜੀ।
ਇਹ ਮੂਲਵਾਲ ਤੋਂ ਚੱਲ ਕੇ ਗੁਰੂ ਸਾਹਿਬ ਸੇਖਾ, ਕੱਟੂ, ਹੰਡਿਆਇਆ ਪਹੁੰਚੇ। ਹੰਡਿਆਇਆ ਨਗਰ 'ਚ ਪੱਕਾ ਗੁਰੂਸਰ, ਅੱਜ ਕੱਲ੍ਹ ਉਹਨੂੰ ਗੁਰਦੁਆਰਾ ਸਾਹਿਬ ਨੂੰ ਕਹਿੰਦੇ ਆ, ਉੱਥੇ ਠਹਿਰੇ ਬੋਹੜ ਦੇ ਦਰਖਤ ਥੱਲੇ। ਉੱਥੇ ਹੰਡਿਆਏ ਮਹਾਰਾਜ ਜੀ ਨੇ ਆਪਦੇ ਚਰਾਵਿਆਂ ਨੂੰ, ਸਿੱਖਾਂ ਨੂੰ ਪੱਠੇ ਲੈਣ ਭੇਜਿਆ ਘੋੜਿਆਂ ਲਈ। ਉੱਥੋਂ ਦੇ ਹੰਡਿਆਏ ਦੇ ਲੋਕਾਂ ਨੇ, ਕੁਛ ਲੋਕਾਂ ਨੇ ਸਿੱਖਾਂ ਦੇ ਗਲ ਗੁਲ ਕੁੱਟੇ, ਪਰਨੇ ਪਾ ਕੇ, ਤੇ ਵੀ ਤੁਸੀਂ ਬਿਨਾਂ ਪੁੱਛੇ ਕਿਉਂ ਲੱਗ ਗਏ। ਮਹਾਰਾਜ ਕੋਲੇ ਆ ਕੇ ਸਿੱਖ ਰੋਏ, ਵਾਰਤਾ ਦੱਸੀ ਵੀ ਐਂ ਹੋਇਆ ਸਾਡੇ ਨਾਲ। ਮਹਾਰਾਜ ਕਹਿੰਦੇ ਵੀ ਕੋਈ ਨਾ ਭਾਈ, ਆਪਣੇ ਨਹੀਂ ਗਲ ਘੁੱਟਦੇ, ਇਹਨਾਂ ਦੇ ਘੁੱਟੇ ਜਾਣਗੇ। ਉਹ ਐਸੀ ਕੁਦਰਤੀ ਹੋਈ, ਬਿਮਾਰੀ ਪੈ ਗਈ ਉਸੇ ਰਾਤ ਬਿਮਾਰੀ ਪਈ, ਲੋਕ ਮਰਨ ਲੱਗ ਗਏ
ਜੀ। ਜੀ।
ਮਰਨ ਲੱਗੇ ਲੋਕ, ਮਾਵਾਂ ਭੱਜੀਆਂ, ਪਤਾ ਲੱਗਿਆ, ਸਿਆਣੇ ਬੰਦਿਆਂ ਨੇ ਕਿਹਾ ਵੀ ਉੱਥੇ ਪੁੱਛਿਆ, ਮਹਾਰਾਜ ਕਹਿੰਦੇ ਵੀ ਚਲੋ ਤੁਸੀਂ ਗਲਤੀ ਤਾਂ ਕਰ ਬੈਠੇ, ਹੁਣ ਤੁਸੀਂ ਐਂ ਕਰੋ, ਉਹ ਜਿਹੜੇ ਅੱਗੇ ਨਾ ਪੁਰਾਣੇ ਜ਼ਮਾਨੇ 'ਚ ਛੱਪੜ ਸੀਗਾ, ਉੱਥੇ ਰਮਦਾਸੀਏ ਸਿੰਘ ਕੁੰਨਾ ਧੋਂਦੇ ਹੁੰਦੇ ਚੰਮ ਨੂੰ ਉਹਨੂੰ ਚੰਮ ਨੂੰ ਧੋ ਕੇ ਉਹ ਛੱਪੜ 'ਚ ਮਤਲਬ ਉਹਨੂੰ ਚੰਮ ਨੂੰ ਨਰਮ ਕਰਕੇ ਜੁੱਤੇ ਸਿਉਂਦੇ ਹੁੰਦੇ।
ਜੀ।
ਮਹਾਰਾਜ ਕਹਿੰਦੇ ਉੱਥੇ ਸੂਗ ਨਾ ਕਰਿਓ, ਉੱਥੇ ਨਵਾ ਲਓ, ਆਪਦੇ ਬੱਚਿਆਂ ਨੂੰ ਠੀਕ ਹੋ ਜਾਣਗੇ ਉਹ ਲੋਕ ਠੀਕ ਹੋਣ ਲੱਗ ਗਏ।
ਜੀ।
ਚਲੋ ਉੱਥੋਂ ਮਹਾਰਾਜ ਕਹਿੰਦੇ ਵੀ ਦੂਸਰੇ ਤੀਸਰੇ ਦਿਨ ਕਹਿੰਦੇ ਵੀ ਚਲੋ ਆਪਾਂ ਹੁਣ ਇੱਥੇ ਨਹੀਂ ਰਹਿਣਾ ਉੱਥੋਂ ਮਹਾਰਾਜ ਨੇ ਚਾਲੇ ਪਾਏ, ਪਿੰਡ ਦੇ ਧੌਲੇ ਵਾਲੀ ਸਾਈਡ ਬਾਹਰ ਆ ਗਏ ਪਿੰਡ ਤੋਂ, ਹੰਡਿਆਏ ਤੋਂ।
ਜੀ।
ਉੱਥੇ ਆ ਕੇ ਇੱਕ ਮਾਤਾ ਦੇ ਇਕੱਲਾ ਹੀ ਪੁੱਤਰ ਸੀ, ਉਹਨੂੰ ਪਤਾ ਲੱਗਿਆ ਵੀ ਇਹ ਨਾ ਮਰ ਜੇ। ਉਹ ਭੱਜੀ, ਦੁੱਧ ਤਾਂ ਉਹ ਤੋਂ ਲਾਹਿਆ ਨਾ ਗਿਆ, ਕੱਚਾ ਹਾਰਾ ਲੈ ਕੇ ਭੱਜ ਲਈ ਮਹਾਰਾਜ ਨੂੰ ਸਿੱਖਾਂ ਨੇ ਕਿਹਾ ਵੀ ਮਹਾਰਾਜ ਕੋਈ ਮਾਈ ਆਉਂਦੀ ਹੈ ਕਹਿੰਦੇ ਠਹਿਰ ਜੋ, ਪਤਾ ਕਰੋ ਕੌਣ ਹੈ।
ਜੀ। ਜੀ।
ਮਾਤਾ ਆ ਗਈ ਕੋਲੇ। ਮਾਤਾ ਕਹਿੰਦੀ ਜੀ ਮੇਰੇ ਤਾਂ ਇੱਕੋ ਹੀ ਪੁੱਤਰ ਆ, ਉਹ ਜੇ ਮਰ ਗਿਆ ਮੈਂ ਕੀ ਕਰੂੰ? ਕਹਿੰਦੇ ਤੂੰ ਵੀ ਉੱਥੇ ਨਵਾ ਲੈ, ਸੂਗ ਨਾ ਮੰਨੀ।
ਜੀ।
ਕਹਿੰਦੀ ਜੀ ਫਿਰ ਮੈਂ ਦੁੱਧ ਲੈ ਕੇ ਆਈ ਹਾਂ, ਦੁੱਧ ਤਾਂ ਛਕੋ। ਫਿਰ ਇੱਥੇ ਉਰਲੇ ਪਾਸੇ ਹੰਡਿਆਏ ਦੇ, ਜਿੱਥੇ ਅੱਜ ਕੱਲ੍ਹ ਕੱਚਾ ਗੁਰੂਸਰ ਹੈ, ਉੱਥੇ ਆ ਕੇ ਦੁੱਧ ਛਕਿਆ ਮਹਾਰਾਜ ਨੇ। ਮਾਤਾ ਦਾ ਪੁੱਤਰ ਠੀਕ ਹੋ ਗਿਆ। ਫਿਰ ਇੱਥੋਂ ਅੜੀਸਰ ਆ ਜਿਹੜਾ ਗੁਰਦੁਆਰਾ ਇੱਥੇ ਆਪਾਂ ਬੈਠੇ ਹਾਂ, ਇੱਥੇ ਪਹੁੰਚੇ। ਇੱਥੇ ਗਾਹਾਂ ਹੱਦ ਹੈ ਸਾਡੀ ਹੰਡਿਆਏ ਦੀ ਤੇ ਧੌਲੇ ਦੀ। ਧੌਲੇ ਦੇ ਖੇਤਾਂ 'ਚ ਤਮਾਕੂ ਬੀਜਿਆ ਹੋਇਆ ਸੀ। ਮਹਾਰਾਜ ਦਾ ਘੋੜਾ ਵੱਟ ਤੇ ਅੜੀ ਪੈ ਗਿਆ, ਗਾਂਹ ਨਹੀਂ ਹੋਇਆ।
ਜੀ।
ਮਹਾਰਾਜ ਕਹਿੰਦੇ ਦੇਖੋ ਭਾਈ ਗਾਹਾਂ ਕੀ ਹੈ, ਕਿਉਂ ਨਹੀਂ ਗਾਹਾਂ ਹੁੰਦਾ?
ਜੀ।
ਸਿੱਖਾਂ ਨੇ ਦੱਸਿਆ ਮਹਾਰਾਜ ਤਮਾਕੂ ਦਾ ਖੇਤ ਹੈ। ਕਹਿੰਦੇ ਭਾਈ ਤਾਂ ਇਹ ਨਹੀਂ ਗਾਹਾਂ ਜਾਂਦਾ, ਚਲੋ ਇਹਦੀ ਖੁਸ਼ੀ ਹੈ ਜਿੱਧਰ ਨੂੰ ਜਾਂਦਾ। ਫਿਰ ਉਹ ਇੱਥੋਂ ਸੋਹਿਆਣੇ ਗੁਰਦੁਆਰੇ ਨੂੰ ਚਲਿਆ ਗਿਆ ਤੇ ਉੱਥੇ ਖੁੱਡੀ ਖੁਰਦ ਪਿੰਡ ਹੈ, ਉਸ ਵੇਲੇ ਸੋਹੀਆਂ ਦਾ ਪਿੰਡ ਸੀ, ਸੋਹੀਆਂ ਗੋਤ ਵਾਲਿਆਂ ਦਾ।
ਜੀ। ਜੀ।
ਉਸ ਖੁੱਡੀ ਨਹੀਂ ਸੀ ਉਸ ਵੇਲੇ, ਉਦੋਂ ਸੋਹੀਆਂ ਦਾ ਪਿੰਡ ਸੀ ਸੋਹੀ।
ਜੀ।
ਫਿਰ ਉੱਥੇ ਮਹਾਰਾਜ ਨੇ ਉਹਨਾਂ ਨੇ ਸੇਵਾ ਨਾ ਕਰੀ, ਸਰਾਪ ਦਿੱਤਾ।
ਜੀ।
ਮਹਾਰਾਜ ਕਹਿੰਦੇ ਨਾ ਸੋਹੀ ਨਾ ਮੋਹੀ, ਇੱਥੇ ਹੋਊਗੀ ਥੇਹੀ।
ਜੀ।
ਹੁਣ ਅੱਜ ਕੱਲ੍ਹ ਉੱਥੇ ਥੇ ਆ ਉਸ ਜਗ੍ਹਾ ਤੇ, ਪਿੰਡ ਦੂਸਰੇ ਪਾਸੇ ਜਿਹੜਾ ਖੁੱਡੀ ਖੁਰਦ ਦਾ ਵਸਦਾ।
ਜੀ।
ਉਦੋਂ ਮਹਾਰਾਜ ਗਾਂਹ ਅੱਗੇ ਢਿੱਲਵੀਂ ਚਲੇ ਗਏ, ਕੈਲੋਂ ਦਾ ਥੇ ਹੋ ਕੇ ਹੁੰਦੇ ਹੋਏ ਢਿੱਲਵੀਂ ਚਲੇ ਗਏ। ਢਿੱਲਵੀਂ ਮਹਾਰਾਜ ਨੇ ਉੱਥੇ ਪੰਡਤਾਂ ਨੂੰ ਗਊਆਂ ਦਾਨ ਕਰੀਆਂ ਤਪੇ ਦੇ ਪੰਡਤ ਸੀ ਉਹ, ਗਊਆਂ ਦਾ ਦਾਨ ਲੈ ਕੇ ਕਾਲੇ ਹੋ ਗਏ ਸੀ, ਇਤਿਹਾਸ ਦੱਸਦਾ।
ਜੀ। ਜੀ।
ਤੇ ਉਦੋਂ ਬਾਅਦ ਮਹਾਰਾਜ ਅੱਗੇ ਨੂੰ ਚੱਲੇ। ਇਹ ਇਤਿਹਾਸ ਹੈ ਗੁਰਦੁਆਰਾ ਅੜੀਸਰ ਦਾ।
ਜੀ।
ਅੱਜ ਕੱਲ੍ਹ ਇੱਥੇ ਮਹਾਰਾਜ ਦੀ ਐਸੀ ਕਿਰਪਾ ਹੋਈ ਹੈ, ਦੂਰ ਦਰੇਡੋਂ ਸੰਗਤਾਂ ਆਉਂਦੀਆਂ ਨੇ। ਕਾਰ ਸੇਵਾ ਵਾਲਾ ਬਾਬਿਆਂ ਨੇ ਇੱਥੇ ਕਾਰ ਸੇਵਾ ਨਾਲ ਗੁਰੂ ਘਰ ਬਣਾਇਆ।
ਜੀ।
ਅਸੀਂ ਬੇਨਤੀ ਕਰੀ ਉਹਨਾਂ ਨੂੰ ਵੀ ਸਾਡਾ ਗੁਰੂ ਘਰ ਬਣਾਓ, ਉਹ ਮੰਨ ਗਏ।
ਜੀ
ਉਹਨਾਂ ਨੇ ਗੁਰੂ ਘਰ ਬਣਾਇਆ, ਬਹੁਤ ਅਲੀਸ਼ਾਨ ਗੁਰੂ ਘਰ ਬਣ ਗਿਆ। ਅੱਜ ਕੱਲ੍ਹ ਇੱਥੇ ਮਹਾਰਾਜ ਦੀ ਕਿਰਪਾ ਹੋ ਗਈ ਅਤੇ ਇੱਥੇ ਲੋਕ ਆਉਂਦੇ ਆ, ਸੁੱਖਾਂ ਬਰ ਹੁੰਦੀਆਂ ਨੇ।
ਜੀ
ਜਿਹੀ ਜਿਹੀ ਵੀ ਕੋਈ ਸੁੱਖ ਲੈਂਦਾ, ਕੋਈ ਕਿਸੇ ਵੀ ਧਰਮ ਦਾ ਬੰਦਾ ਆਉਂਦਾ, ਸਭ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ।
ਜੀ।
ਇਹ ਮਹਾਰਾਜ ਦੀ ਕਿਰਪਾ ਹੋਈ ਹੈ ਇਤਿਹਾਸ ਇਹ।
ਜੀ। ਮਤਲਬ ਰੋਜ਼ਾਨਾ ਕਿੰਨੇ ਕੁ ਲੋਕ ਆਉਂਦੇ ਨੇ ਜੀ, ਆਪਾਂ ਗਿਣਤੀ ਦੇ ਹਿਸਾਬ ਨਾਲ?
ਰੋਜ਼ਾਨਾ ਲੋਕ ਜੀ ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਆਉਂਦੇ ਨੇ, ਗਿਣਤੀ ਨਹੀਂ ਹੈ।
ਜੀ।
ਤਿੰਨਾਂ ਲੰਗਰਾਂ 'ਚ ਨਹੀਂ ਮਤਲਬ ਕਿਤੇ ਬੈਠਣ ਨੂੰ ਜਗ੍ਹਾ ਮਿਲਦੀ, ਲਾਈਨਾਂ ਲੱਗ ਜਾਂਦੀਆਂ ਨੇ ਮੱਥਾ ਟੇਕਣ ਨੂੰ ਹਰਿਮੰਦਰ ਸਾਹਿਬ ਵਾਂਗੂ।
ਜੀ। ਜੀ।
ਅਤੇ ਦੂਸਰੇ ਦਿਨਾਂ ਵੀ ਤਕਰੀਬਨ ਵਧੀਆ ਸੰਗਤ ਆਉਂਦੀ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਆਉਂਦੇ ਆ ਲੋਕ।
ਜੀ।
ਕੰਮਾਂ ਧੰਦਿਆਂ ਵੇਲੇ ਜਦੋਂ ਜ਼ਿਮੀਂਦਾਰਾਂ ਦੇ ਕੰਮ ਹੁੰਦੇ ਆ ਉਦੋਂ ਘੱਟ ਜਾਂਦੀ ਹੈ, ਵਿਹਲੇ ਟਾਈਮਾਂ 'ਚ ਵੱਧ ਜਾਂਦੀ ਹੈ।
ਜੀ। ਜੀ।
ਜ਼ਿਆਦਾ ਗਰਮੀ ਕਰਕੇ ਘੱਟ ਜਾਂਦੀ ਹੈ, ਠੰਡ ਕਰਕੇ ਘੱਟ ਜਾਂਦੀ ਹੈ।
ਜੀ।
ਉਂਝ ਬਹੁਤ ਆਉਂਦੇ ਨੇ ਲੋਕ, ਦੂਰੋਂ ਦੁਰਾਡਿਓਂ ਲੋਕ ਆ ਕੇ ਦੱਸਦੇ ਨੇ ਸਾਡੀ ਆਹ ਸੁੱਖ ਪੂਰੀ ਹੋ ਗਈ, ਸਾਡੀ ਆਹ ਪੂਰੀ ਹੋ ਗਈ, ਇਸ ਤਰ੍ਹਾਂ ਜੀ।
ਜੀ। ਜੀ। ਜੇ ਆਪਾਂ 10 ਕੁ ਸਾਲ ਪਿੱਛੇ ਚੱਲੀਏ ਜੀ, 10 ਕੁ ਸਾਲ ਪਹਿਲਾਂ ਇੱਥੇ ਕਾਫੀ ਲੋਕ ਘੱਟ ਆਉਂਦੇ ਸੀਗੇ, ਫਿਰ ਅਚਾਨਕ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਉਣ ਲੱਗ ਗਏ, ਇਸ ਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ?
10 ਕੁ ਸਾਲ ਮੈਨੂੰ 40 ਸਾਲ ਹੋ ਗਏ ਪ੍ਰਧਾਨ ਬਣੇ ਨੂੰ।
ਜੀ।
ਅਸੀਂ ਇੱਥੇ ਆਪ ਹੀ ਖੁਦ ਆਉਂਦੇ ਹੁੰਦੇ ਇੱਥੇ, ਅਸੀਂ ਆਉਂਦੇ ਪੰਜ ਸੱਤ ਸਰੀਰ, ਇੱਥੇ ਕੋਈ ਨਹੀਂ ਸੀ ਆਉਂਦਾ ਹੁੰਦਾ।
ਜੀ ਜੀ। ਜੀ।
ਇੱਕ ਬੈਠਕ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਸੀਗੇ ਅਤੇ ਹੋਰ ਕੋਈ ਇੱਥੇ ਸਾਧਨ ਨਹੀਂ ਸੀ, ਕੋਈ ਲੰਗਰ ਨਹੀਂ ਸੀ ਚੱਲਦਾ, ਕੁਛ ਨਹੀਂ ਸੀ।
ਜੀ।
ਅਤੇ ਅੱਜ ਕੱਲ੍ਹ ਹੁਣ ਵਾਹਿਗੁਰੂ ਦੀ ਕਿਰਪਾ ਹੋ ਗਈ, ਬਹੁਤ ਕੁਛ ਹੋ ਰਿਹਾ।
ਜੀ। ਜੀ। ਮਤਲਬ ਜੇ ਆਪਾਂ ਵਿਸਥਾਰ 'ਚ ਜਾਈਏ ਜੀ ਤਾਂ ਕਿਹੜੀਆਂ-ਕਿਹੜੀਆਂ ਸੁੱਖਾਂ ਜ਼ਿਆਦਾਤਰ ਇੱਥੇ ਪੂਰੀਆਂ ਹੁੰਦੀਆਂ, ਇਹਦੇ ਬਾਰੇ ਵੀ?
ਜੋ ਵੀ ਮਰਜ਼ੀ ਸੁੱਖ ਲੈਣ, ਇਹ ਲੋਕਾਂ ਦੀ ਸਰਧਾ, ਜੋ ਮਰਜ਼ੀ ਸੁੱਖ ਲੈਣ, ਸਾਰੀਆਂ ਪੂਰੀਆਂ ਹੁੰਦੀਆਂ।
ਜੀ। ਜੀ। ਇੱਥੇ ਕੋਈ ਸਿਆਸਤਦਾਨ, ਵੱਡੇ ਵੱਡੇ ਲੀਡਰ ਵਗੈਰਾ ਵੀ ਆਉਂਦੇ ਨੇ ਜਾਂ ਸਿਰਫ ਆਮ ਲੋਕ ਹੀ ਆਉਂਦੇ ਨੇ ਜੀ?
ਨਹੀਂ ਆਉਂਦੇ ਆ ਜੀ, ਉਹ ਵੀ ਆਪਦੀਆਂ ਸੁੱਖਾਂ ਸੁੱਖਦੇ ਆ ਕੇ, ਲੀਡਰ ਵੀ, ਮੰਤਰੀ ਸੰਤਰੀ ਵੀ ਆਉਂਦੇ ਆ, ਸਾਰੇ ਹੀ ਆਉਂਦੇ, ਉਹ ਆਪਦੀ ਭਾਵਨਾ ਨਾਲ ਆਉਂਦੇ ਆ।
ਜੀ। ਅੱਛਾ, ਇੱਕ ਬਾਬਾ ਜੀ, ਇੱਥੇ ਅਖੰਡ ਪਾਠਾਂ ਦੀ ਲੜੀ ਚੱਲਦੀ ਹੈਗੀ, ਅੰਦਾਜ਼ਨ ਇੱਕ ਮਹੀਨੇ ਦੇ ਵਿੱਚ ਕਿੰਨੇ ਕੁ ਅਖੰਡ ਪਾਠ ਲੋਕ ਇੱਥੇ ਪ੍ਰਕਾਸ਼ ਕਰਾਉਂਦੇ ਨੇ ਜਾਂ ਭੋਗ ਪੈਂਦੇ ਨੇ?
ਹਾਂਜੀ, ਇੱਥੇ ਰੈਗੂਲਰ ਹੀ ਚੱਲਦੇ ਰਹਿੰਦੇ ਆ ਜੀ ਅਖੰਡ ਪਾਠ।
ਅੱਛਾ ਜੀ।
ਇੱਕ ਦਿਨ ਹਫ਼ਤੇ 'ਚ ਜੁਮਾ ਜਿਹੜਾ ਸਾਡਾ ਉਹ ਉਹਦੇ ਛੁੱਟੀ ਹੁੰਦੀ ਹੈ ਸਾਡੇ ਗ੍ਰੰਥੀਆਂ, ਬਾਕੀ ਨਹੀਂ ਚੱਲਦੇ ਹੀ ਰਹਿੰਦੇ।
ਜੀ। ਅੰਦਾਜ਼ਨ ਕਿੰਨੇ ਕੁ ਹੋ ਜਾਂਦੇ ਨੇ ਜੀ ਫਿਰ?
ਕਿੰਨੇ ਹੋ ਜਾਂਦੇ ਜੀ?
ਮਹੀਨੇ 84 ਅਖੰਡ ਪਾਠ ਇੱਕ ਮਹੀਨੇ ਦੇ ਹੋ ਜਾਂਦੇ ਨੇ।
ਤਾਂ 84, ਹਾਂਜੀ ਹਾਂ, 84 ਅਖੰਡ ਪਾਠ ਹੋ ਜਾਂਦੇ ਆ। 15 ਸਾਡੇ ਸਹਿਜ ਪਾਠ ਪ੍ਰਕਾਸ਼ ਹੁੰਦੇ ਆ ਮਹੀਨੇ 'ਚ, ਉਹ ਲਾ ਲਓ ਤੁਸੀਂ ਹਫ਼ਤੇ 'ਚ।
15 ਦੇ ਭੋਗ ਪੈ ਗਏ, 45 ਕੁ ਹੋ ਗਏ।
ਜੀ। ਜੀ। ਇੱਕ ਬਾਬਾ ਜੀ, ਅਸੀਂ ਆਮ ਦੇਖਦੇ ਹਾਂ ਵੀ ਜਿੱਥੇ ਕਿਤੇ ਗੁਰਦੁਆਰਿਆਂ ਦੇ ਵਿੱਚ ਆਮਦਨ ਹੁੰਦੀ ਹੈ ਚੰਗੀ, ਉੱਥੇ ਕਮੇਟੀਆਂ ਆਪਸ ਵਿੱਚ ਬੜਾ ਲੜਦੀਆਂ ਨੇ, ਪਰ ਇੱਥੇ ਤੁਸੀਂ 40 ਸਾਲ ਤੋਂ ਪ੍ਰਧਾਨ ਹੋ, ਇੱਥੇ ਕੋਈ ਕਮੇਟੀ ਚੁਣਨ ਵੇਲੇ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਜੀ ਕਦੇ?
ਇੱਥੇ ਸਾਡੇ ਗੁਰੂ ਸਾਹਿਬ ਦੀ ਕਿਰਪਾ ਹੈ ਕਮੇਟੀ ਦੇ ਉੱਤੇ।
ਜੀ। ਜੀ।
ਦੋਨੇ ਪਿੰਡਾਂ ਦੀ, ਧੌਲਾ ਤੇ ਕੋਠੇ ਚੁੰਗਾਂ ਦੇ ਮੈਂਬਰ ਨੇ ਇੱਥੇ ਕਮੇਟੀ ਦੇ।
ਜੀ।
ਇੱਥੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਵੀ ਅੱਜ ਤੱਕ ਵੀ ਤਕਰਾਰ ਨਹੀਂ ਕਿਸੇ ਦਾ ਹੋਇਆ।
ਜੀ।
ਬਹੁਤ ਮੇਲ ਥਵਾਕ ਨਾਲ ਕੰਮ ਚਲਾਉਂਦੇ ਆ, ਤਾਂ ਹੀ ਐਡਾ ਵੱਡਾ ਕੰਮ ਚੱਲਿਆ।
ਜੀ। ਫਿਰ ਇਹ ਕਮੇਟੀ ਮਤਲਬ ਉਦੋਂ ਤੋਂ ਉਹੀ ਚੱਲੀ ਆ ਰਹੀ ਹੈ ਜੀ ਜਾਂ ਬਦਲ ਵੀ ਜਾਂਦੇ ਨੇ ਜੀ ਵਿੱਚ?
ਨਹੀਂ ਜੀ, ਉਹ ਬੰਦੇ ਬਦਲੀ ਜਾਂਦੇ ਨੇ, ਕਮੇਟੀ ਤਾਂ ਉਹੀ ਹੈ।
ਜੀ। ਕਿੰਨੇ ਮੈਂਬਰੀ ਕਮੇਟੀ ਹੈ ਜੀ ਇੱਥੇ?
ਇੱਥੇ ਪਹਿਲਾਂ ਸਾਡੀ 7 ਮੈਂਬਰੀ ਕਮੇਟੀ ਸੀ, ਹੁਣ 21 ਮੈਂਬਰੀ।
ਜੀ। ਤੇ ਬਾਬਾ ਜੀ, ਇੱਥੇ ਪੂਰੇ ਸਿਸਟਮ ਨੂੰ ਚਲਾਉਣ ਵਾਸਤੇ ਜੇ ਆਪਾਂ ਕਮੇਟੀ 21 ਮੈਂਬਰੀ ਤੋਂ ਬਿਨਾਂ ਹੋਰ ਕਿੰਨੇ ਕੁ ਮਤਲਬ ਸੇਵਾਦਾਰ ਕੰਮ ਕਰ ਰਹੇ ਨੇ?
ਅਸਲ ਤਾਂ ਜੀ ਬਾਬਾ ਕਾਰ ਸੇਵਾ ਵਾਲੀ ਚਲਾ ਰਹੇ ਨੇ ਕਾਰੋਬਾਰ।
ਜੀ।
ਕਮੇਟੀ ਤਾਂ ਦੇਖ ਰੇਖ ਹੀ ਕਰਦੀ ਆ, ਉਹਨਾਂ ਨਾਲ ਸਹਾਇਤਾ ਕਰਦੀ ਹੈ।
ਜੀ।
ਕੰਮ ਸਾਰਾ ਕਾਰੋਬਾਰ ਕਾਰ ਸੇਵਾ ਵਾਲੇ ਚਲਾ ਰਹੇ।
ਜੀ। ਇੱਕ ਬਾਬਾ ਜੀ ਇਹ ਦੱਸੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਦੇ ਇਸ ਗੁਰਦੁਆਰੇ ਦੇ ਜਿਹੜੀ ਕਮੇਟੀ ਨਾਲ ਮਤਲਬ ਕੋਈ ਤਾਲਮੇਲ ਕੀਤਾ ਕਦੇ, ਜਾਂ ਕਦੇ ਕੋਸ਼ਿਸ਼ ਕੀਤੀ ਕਿ ਇਹਦਾ ਜਿਹੜਾ ਸਾਰਾ ਪ੍ਰਬੰਧ ਅਸੀਂ ਆਪਣੇ ਹੱਥ ਲਈਏ?
ਬਹੁਤ ਵਾਰੀ ਕਰਿਆ,
ਅੱਛਾ, ਫਿਰ ਕੀ ਗੱਲ?
ਬਹੁਤ ਵਾਰੀ ਕਰਿਆ। ਅਸੀਂ ਬੇਨਤੀ ਕਰ ਲੈਂਦੇ ਹਾਂ ਮੈਂਬਰਾਂ ਸ਼ੈਂਬਰਾਂ ਨੂੰ ਕਹਿ ਕੇ ਵੀ ਸਾਡੇ ਭਾਈ ਸੇਵਾ ਚੱਲਦੀ ਹੈ, ਚੱਲੀ ਜਾਣ ਦਿਓ, ਅਸੀਂ ਵਧੀਆ ਕੰਮ ਕਰਦੇ ਹਾਂ, ਜੇ ਕੋਈ ਨੁਕਸ ਆ ਤਾਂ ਦੱਸੋ।
ਜੀ।
ਉਹ ਫਿਰ ਚੁੱਪ ਕਰ ਜਾਂਦੇ ਨੇ, ਦੇਖ ਕੇ ਕਾਰੋਬਾਰ ਸਾਡਾ ਵਧੀਆ ਚੱਲੀ ਜਾਂਦਾ ਜੀ।
ਜੀ।
ਸਾਥ ਦਿੰਦੇ ਆ ਕਮੇਟੀ ਵਾਲੇ ਸਾਡੇ ਨਾਲ, ਕੋਈ ਕਦੇ ਤਕਰਾਰ ਨਹੀਂ ਕਰਿਆ।
ਜੀ। ਇਸ ਗੁਰਦੁਆਰਾ ਸਾਹਿਬ ਦੇ ਨਾਂ ਕੋਈ ਜ਼ਮੀਨ ਹੈ ਜੀ?
ਜ਼ਮੀਨ ਪਹਿਲਾਂ ਤਾਂ ਹੈ ਨਹੀਂ ਸੀ ਜੀ।
ਅੱਛਾ ਜੀ।
1.5 ਕਿੱਲੇ 'ਚ ਗੁਰਦੁਆਰਾ ਬਣਿਆ, ਇਹੀ ਜ਼ਮੀਨ ਸੀ।
ਜੀ।
ਉਦੋਂ ਬਾਅਦ ਸਾਡੀ ਆ ਨਾਲ ਲੱਗਦੀ ਜ਼ਮੀਨ ਆ ਕੋਠੇ ਚੁੰਗਾਂ ਦੀ, ਉਹ ਪੰਚਾਇਤ ਜਦੋਂ ਸਾਡੀ ਬਣੀ ਉਦੋਂ ਮੈਂ ਸਰਪੰਚ ਬਣਿਆ।
ਜੀ। ਜੀ।
ਉਦੋਂ ਇਹਦਾ ਤਬਾਦਲਾ ਅਸੀਂ ਹੋਰ ਜ਼ਮੀਨ ਲੈ ਕੇ ਤਬਾਦਲਾ ਕਰਕੇ ਗੁਰੂ ਘਰ ਨੂੰ ਇਹ ਦੇਤੀ, ਪੰਚਾਇਤ ਨੂੰ ਅਸੀਂ ਹੋਰ ਦੇਤੀ।
ਜੀ। ਜੀ।
4 ਕੁ ਕਿੱਲੇ ਸਾਡੇ ਕੋਲ ਜ਼ਮੀਨ ਹੈ। ਉਹ ਤੋਂ ਬਾਅਦ ਅਸੀਂ ਹੁਣ ਕਮੇਟੀ ਨੇ ਮੁੱਲ ਲਈ ਹੈ, 8-10 ਕਿੱਲੇ ਅਸੀਂ ਮੁੱਲ ਲਈ ਹੈ।
ਜੀ। ਕਿੰਨੀ ਜ਼ਮੀਨ ਲਈ ਹੈ ਜੀ ਮੁੱਲ?
ਹਾਂਜੀ, ਅਸੀਂ ਲਈ ਹੈ 8-10 ਕਿੱਲੇ ਤੁਹਾਨੂੰ ਦੱਸਿਆ।
ਕਿੰਨੀ ਜ਼ਮੀਨ ਮੁੱਲ ਲਈ ਹੈ ਜੀ? ਜੀ ਜੀ ਜੀ। ਤੇ ਬਾਬਾ ਜੀ ਫਿਰ ਜਿਹੜੀ ਇਸ ਗੁਰਦੁਆਰੇ ਦੇ ਵਿੱਚ ਜਿਵੇਂ ਕਿ ਆਮ ਲੋਕ ਵੱਡੀ ਮਾਤਰਾ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਉਹ ਮੱਥਾ ਵੀ ਟੇਕਦੇ ਨੇ ਜਾਂ ਕੋਈ ਹੋਰ ਗੁਪਤਦਾਨ ਵੀ ਕਰ ਜਾਂਦੇ ਨੇ?
ਬੜਾ ਕੁਛ ਕਰਦੇ ਆ ਜੀ, ਗੁਪਤਦਾਨ ਕਰਦੇ ਆ, ਮੱਥਾ ਵੀ ਟੇਕਦੇ ਆ, ਰਸਤਾ ਵੀ ਦੇ ਕੇ ਜਾਂਦੇ ਆ, ਸਾਰਾ ਕੁਛ ਹੀ ਕਰਦੇ ਆ, ਬੜਾ ਕੁਛ।
ਜੀ। ਫਿਰ ਇਸ ਜਿਵੇਂ ਕਿ ਆਮ ਦੇਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਲਜ ਚਲਾਉਂਦੀ ਹੈ, ਸਕੂਲ ਚਲਾਉਂਦੀ ਹੈ, ਕੀ ਤੁਹਾਡੀ ਕਮੇਟੀ ਨੇ ਕਦੇ ਕੋਈ ਸੋਚਿਆ ਵੀ ਆਪਾਂ ਕੋਈ ਸਮਾਜ ਭਲਾਈ ਦਾ ਕੰਮ ਕਰੀਏ ਜਾਂ ਕੋਈ ਸਿੱਖਿਆ ਦੇ ਖੇਤਰ ਦੇ ਵਿੱਚ ਕੰਮ ਕਰੀਏ?
ਹਾਂ, ਅਸੀਂ ਸੋਚ ਰਹੇ ਹਾਂ,
ਕੋਈ ਤੁਹਾਡੇ ਏਜੰਡੇ ਤੇ ਹੈ ਫਿਰ ਭਵਿੱਖ ਦੇ ਵਿੱਚ ਕੁਝ ਕਰਨ?
ਅਸੀਂ ਸੋਚ ਰਹੇ ਹਾਂ ਵੀ ਇੱਥੇ ਕੋਈ ਇਹੋ ਜਿਹੀ ਬਣ ਜੇ ਜਿਹੜਾ ਲੋਕਾਂ ਨੂੰ ਸੁੱਖ ਹੋ ਜੇ ਕਿਸੇ ਗੱਲ ਦਾ।
ਜੀ।
ਅਸੀਂ ਇਹ ਸੋਚ ਰਹੇ ਹਾਂ ਕਮੇਟੀ ਹਜੇ ਫਿਲਹਾਲ ਅਸੀਂ, ਕਿਉਂਕਿ ਸਾਡਾ ਜਿਹੜਾ ਲੰਗਰ ਹਾਲ ਹੈ ਉਹ ਬਹੁਤ ਵੱਡਾ ਵਿੱਢਿਆ ਹੋਇਆ, 200 ਫੁੱਟ ਬਾਈ ਜਰਬ 100 ਫੁੱਟ, ਉਹ ਅਸੀਂ ਅਜੇ ਬਣਾ ਰਹੇ ਹਾਂ।
ਜੀ।
ਜਦੋਂ ਸਾਡੇ ਕੋਲ ਸਮਰੱਥਾ ਹੋਊ ਅਸੀਂ ਸੋਚਾਂਗੇ ਕੁਛ ਬਣਾਵਾਂਗੇ।
ਜੀ। ਜੀ।
ਦਰਸ਼ਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ।
Thank you.
ਇਹ ਸਨ ਗੁਰਦੁਆਰਾ ਅੜੀਸਰ ਸਾਹਿਬ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਜੀ ਚੁੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਅਸੀਂ ਪਹਿਲੀ ਵਾਰ ਆਏ ਹਾਂ, ਅਸੀਂ ਪਟਿਆਲੇ ਤੋਂ ਆਏ ਹਾਂ ਤੇ ਅੜੀਸਰ ਗੁਰਦੁਆਰਾ ਸਾਹਿਬ ਬਾਰੇ ਅਸੀਂ ਸੁਣਿਆ ਸੀਗਾ, ਫੇਸਬੁੱਕ ਰਾਹੀਂ ਪਤਾ ਚੱਲਿਆ ਸੀ ਕਿ ਇੱਥੇ ਬੜੀ ਲੋਕਾਂ ਦੀ ਮਹਾਨਤਾ ਹੈਗੀ ਹੈ ਕਿ ਕੋਈ ਵੀ ਕੰਮ ਤੁਹਾਡੇ ਅੜੇ ਹੋਣ ਤੇ ਸਾਨੂੰ ਇਸ ਬਾਰੇ ਪਤਾ ਅੱਜ ਪਹਿਲੀ ਵਾਰ ਆਇਆ, ਸਾਨੂੰ ਦਰਸ਼ਨ ਕਰਕੇ ਬਹੁਤ ਵਧੀਆ ਲੱਗਿਆ ਹੈਗਾ ਤੇ ਸੰਗਤ ਦਾ ਵੀ ਇੱਥੇ ਆਵਾ ਜਾਵਾ ਬਹੁਤ ਬਹੁਤ ਸਕੂਨ ਮਿਲਿਆ ਇੱਥੇ।
ਜੀ।
ਅਸੀਂ ਤਾਂ ਆਪ ਗੁਰੂ ਸਾਹਿਬ ਨੂੰ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਜੀ ਸਾਨੂੰ ਦੁਬਾਰਾ ਤੋਂ ਦੁਬਾਰਾ ਲੈ ਕੇ ਆਉਣ, ਸਾਡੇ ਕੰਮ ਰਾਸ ਹੋਣ ਇੱਥੇ।
ਜੀ। ਤੁਸੀਂ ਮਤਲਬ ਇਸ ਤੋਂ ਪਹਿਲਾਂ ਕੋਈ ਸੁੱਖ ਵਗੈਰਾ ਸੁੱਖੀ ਹੋਣੀ ਹੋਵੇ ਜਾਂ ਤੁਹਾਡੀ ਕੋਈ ਸੁੱਖ ਪੂਰੀ ਹੋਈ?
ਸੁੱਖ ਤਾਂ ਚਲੋ ਅਸੀਂ ਇਹੀ ਅਰਦਾਸ ਕਰਦੇ ਕਿ ਚੜ੍ਹਦੀ ਕਲਾ 'ਚ ਸਾਰੇ ਰਹਿਣ ਤੇ ਪਹਿਲੀ ਵਾਰ ਆਏ ਹਾਂ, ਸਾਨੂੰ ਬਹੁਤ ਬਹੁਤ ਵਧੀਆ ਲੱਗਿਆ ਤੇ ਅਸੀਂ ਇਹੀ ਚਾਹੁੰਦੇ ਕਿ ਆਪਾਂ ਵੱਧ ਤੋਂ ਵੱਧ ਸੰਗਤਾਂ ਨੂੰ ਇਸ ਗੁਰੂ ਘਰ ਬਾਰੇ ਦੱਸੀਏ ਤੇ ਵੱਧ ਤੋਂ ਵੱਧ ਸੰਗਤ ਇੱਥੇ ਆ ਕੇ ਆਪਣੀ ਹਾਜ਼ਰੀ ਭਰੇ।
ਜੀ। ਤੁਸੀਂ ਵੀ ਕਦੇ ਆਏ ਜੀ ਇਸ ਤੋਂ ਪਹਿਲਾਂ ਜਾਂ ਤੁਸੀਂ ਪਹਿਲੀ ਵਾਰ ਆਏ ਹੋ?
ਮੈਂ ਵੀ ਪਹਿਲੀ ਵਾਰ ਆਇਆ, ਮੇਰਾ ਬੇਟਾ ਹੀ ਹੈ।
ਜੀ।
ਇਹ ਸਾਰੇ ਸਾਡੇ ਕਲੋਨੀ ਦੇ ਬੰਦੇ ਨੇ ਤੇ ਅਸੀਂ ਪਹਿਲੀ ਵਾਰ ਆਏ ਹਾਂ, ਪਰ ਗੁਰੂ ਸਾਹਿਬ ਦੀ ਜਿਹੜੀ History ਉਸ ਹਿਸਾਬ ਨਾਲ ਉਹ ਕਹਿੰਦੇ ਕਿ ਜੇ ਕੋਈ ਅੜਾ ਕੰਮ ਹੁੰਦਾ ਹੈ, ਉਹ ਦੂਰ ਹੋ ਜਾਂਦਾ। ਅਸੀਂ ਤਾਂ ਇਹੀ ਅਰਦਾਸ ਕਰੇ ਸੰਗਤ ਜ਼ਿਆਦਾ ਤੋਂ ਜ਼ਿਆਦਾ ਇੱਥੇ ਆਏ, ਗੁਰੂ ਘਰ ਦੇ ਨਾਲ ਜੁੜੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੇ। ਉਹਨਾਂ ਦੇ ਜਿਹੜੇ ਕੋਈ ਅੜੇ ਕੰਮ ਨੇ ਉਹ ਦੂਰ ਹੋਣ, ਸਰਬੱਤ ਦਾ ਭਲਾ ਹੋਵੇ, ਸਰਬੱਤ ਦੇ ਕਾਰਜ ਰਾਸ ਹੋਣ।
ਜੀ। ਤੁਸੀਂ ਕੀ ਮਹਿਸੂਸ ਕਰ ਰਹੇ ਹੋ ਜੀ ਇੱਥੇ ਆ ਕੇ?
ਇੱਥੇ ਆ ਕੇ ਮਹਿਸੂਸ ਕੀਤਾ ਵੀ ਗੁਰੂ ਘਰ ਹੈਗਾ, ਬਹੁਤ ਅੱਛਾ ਲੱਗਿਆ ਇੱਥੇ ਆ ਕੇ ਵੀ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ।
ਜੀ।
ਤੇ ਗੁਰੂ ਮਹਾਰਾਜ ਕਰੇ ਸਭ ਦੀ, ਦੱਸਾਂਗੇ ਜਾ ਕੇ ਅੱਗੇ ਸਭ ਨੂੰ ਵੀ ਇੱਥੇ ਆ ਕੇ ਦਰਸ਼ਨ ਕਰੋ, ਸਭ ਨੂੰ ਖੁਸ਼ੀਆਂ ਦੇਵੇ।
ਇੱਥੇ ਤੁਹਾਨੂੰ ਕਿਹੜੀ ਚੀਜ਼ ਚੰਗੀ ਲੱਗੀ ਹੈ ਜੀ, ਜਾਂ ਇੱਥੇ ਤੁਹਾਨੂੰ ਕੋਈ ਮੈਨੇਜਮੈਂਟ ਦੇ ਵਿੱਚ ਕੋਈ ਫਰਕ ਲੱਗਿਆ ਕਿਸੇ ਤਰ੍ਹਾਂ?
ਨਹੀਂ, ਮੈਨੇਜਮੈਂਟ ਬਹੁਤ ਵਧੀਆ ਹੈਗੀ ਜੀ ਇੱਥੇ। ਬਾਕੀ ਅੰਦਰ ਪਾਠ ਵਗੈਰਾ ਹੋ ਰਿਹਾ, ਬਹੁਤ ਸ਼ੁੱਧ ਪਾਠ ਹੋ ਰਿਹਾ ਇੱਥੇ, ਬਾਕੀ ਸਭ ਠੀਕ।
ਇਹ ਤੇ ਬੇਟੇ ਨੇ ਪੜ੍ਹਿਆ ਨੈੱਟ ਤੇ, ਕਹਿੰਦਾ ਜੀ ਆਪਾਂ ਅੜੀ ਸਾਹਿਬ ਗੁਰਦੁਆਰਾ ਹੈਗਾ, ਇੱਥੇ ਜਾਣਾ। ਮੈਂ ਕਿਹਾ ਚਲੋ, ਕਹਿੰਦਾ ਚੱਲਣਾ ਤੁਹਾਡਾ, ਮੈਂ ਕਿਹਾ ਚਲੋ। ਤੇ ਬਾਕੀ ਮਹਾਰਾਜ ਦੀ ਬਖਸ਼ਿਸ਼ ਹੈ ਜੀ, ਆਪਾਂ ਨੂੰ ਹੋਰ ਮੰਗ ਮੁੰਗ ਦੀ ਕੋਈ ਨਹੀਂ, ਪਰਮਾਤਮਾ ਅੰਮ੍ਰਿਤ ਵੇਲਾ ਬਖਸ਼ੇ, ਸਿੱਖੀ ਗੁਰਸਿੱਖੀ ਨਾਲ ਜੋੜੀ ਰੱਖੇ, ਇਹ ਆਪਣੀ ਕਾਮਨਾ ਹੁੰਦੀ ਹੈ। ਬਾਕੀ ਸਭ ਕੁਝ ਪਰਮਾਤਮਾ ਨੇ ਦਿੱਤਾ, ਬਹੁਤ ਖੁਸ਼ੀ ਹੈ।